ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇਸ ਪਾਵਨ ਪਵਿੱਤਰ ਸ਼ਬਦ ਦੀ ਆਪਾਂ ਸੰਥਿਆ ਸ਼ੁਰੂ ਕਰਨੀ ਹੈ ਕਿ ਇਹ ਸ਼ਬਦ ਬਹੁਤ ਮਹਿੰਗਾ ਸ਼ਬਦ ਹੈ ਤੇ ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਇਸ ਸ਼ਬਦ ਦੀ ਸੰਥਿਆ ਜ਼ਰੂਰ ਕਰਾਓ। ਇਹ ਜਿਹੜਾ ਸ਼ਬਦ ਹੈ ਗਿਆਰਾਂ ਸੌ ਉਨਾਸੀ ਅੰਗ ਤੇ ਆਉਂਦਾ ਹੈ ਬਸੰਤ ਰਾਗ ਦੇ ਵਿੱਚ। ਬਸੰਤ ਹਿੰਡੋਲ ਮਹੱਲਾ ਚੌਥਾ, ਚੌਥੇ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ। ਆਵਣ ਜਾਣ ਭਇਆ ਦੁੱਖ ਵਿਖਿਆ, ਇੱਥੇ ਵਿਸਰਾਮ ਹੈ। ਦੇਹ ਮਨਮੁਖ ਸੁੰਞੀ ਸੁੰਞ। ਹੁਣ ਇੱਥੇ ਸੰਗਤ ਜੀ ਇੱਕ ਤਾਂ ਟਿੱਪੀ ਲੱਗੀ ਹੈ, ਇੱਕ ඤਈਆਂ ਅੱਖਰ ਆਇਆ ਹੈ। ਪੈਂਤੀ ਅੱਖਰਾਂ ਦੇ ਵਿੱਚੋਂ ਜੋ ඤਈਆਂ ਅੱਖਰ ਆਉਂਦਾ ਹੈ, ඤਈਆਂ ਤੇ ঙੰਗਾ, ਇਹ ਦੋਨੇ ਅੱਖਰ ਜਿਹੜੇ ਨੱਕ ਦੇ ਵਿੱਚ ਬੋਲੇ ਜਾਂਦੇ ਨੇ। ঙੰਗਾ, ਕੱਕਾ, ਖੱਖਾ, ਗੱਗਾ, ਘੱਗਾ, ঙੰਗਾ। ਇੱਕ ਚੱਚੇ ਵੀ ਲਾਈਨ 'ਚ ඤਈਆਂ ਆਉਂਦਾ ਹੈ, ਇਹ ਵੀ ਨੱਕ ਦੇ ਵਿੱਚ ਬੋਲਿਆ ਜਾਂਦਾ। ਇਸ ਦਾ ਜਿਹੜਾ ਉਚਾਰਨ ਹੈ ਦੋਨਾਂ ਸ਼ਬਦਾਂ ਦਾ ਸੁੰਞੀ ਸੁੰਞ, ਸੁੰਞ, ਇਸ ਤਰ੍ਹਾਂ ਬੋਲਣਾ, ਸੁੰਞੀ ਸੁੰਞ। ਰਾਮ ਨਾਮ ਖਿਨ ਪਲ ਨਹੀਂ ਚੇਤਿਆ, ਜਮ ਪਕਰੇ ਕਾਲ ਸਲੁੰਜ ਸਲੁੰਜ। ਸਲੁੰਜ ਪੜ੍ਹਨਾ ਹੈ ਸੰਗਤ ਜੀ। ਸਲੁੰਜ ਦਾ ਜਿਹੜਾ ਅਰਥ ਹੈ, ਹੁਣ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਪੰਕਤੀ ਆਉਂਦੀ, ਰਾਮ ਨਾਮ ਖਿਨ ਪਲ ਨਹੀਂ ਚੇਤਿਆ। ਕਹਿੰਦੇ ਪਰਮੇਸ਼ਰ ਦਾ ਨਾਮ ਖਿਨ ਪਲ ਥੋੜਾ ਸਮਾਂ ਵੀ ਨਹੀਂ ਚੇਤਨਾ ਕੀਤਾ, ਪਰਮੇਸ਼ਰ ਦੇ ਨਾਮ ਨੂੰ ਯਾਦ ਨਹੀਂ ਕੀਤਾ। ਤੇ ਗੁਰੂ ਸਾਹਿਬ ਜੀ ਕਹਿ ਰਹੇ ਨੇ ਜਮ ਪਕਰੇ, ਕਹਿੰਦੇ ਜੰਮਾਂ ਨੇ ਫੜ ਲਿਆ। ਕਾਲ ਸਲੁੰਜ, ਸਲੁੰਜ ਕਹਿੰਦੇ ਨੇ ਕੇਸਾਂ ਤੋਂ, ਕੇਸਾਂ ਤੋਂ ਆਣ ਕੇ ਫੜ ਲਿਆ, ਜੁੰਡਿਆਂ ਤੋਂ ਫੜ ਲਿਆ। ਇਸ ਦਾ ਜਿਹੜਾ ਅਰਥ ਹੈ ਸਲੁੰਜਣਾ ਚੁੰਡੇ। ਸਲੁੰਜ ਇਹ ਵੀ ਨੱਕ ਦੇ ਵਿੱਚ ਉਚਾਰਨ ਕਰਨਾ ਹੈ, ਸਲੁੰਜ ਸਲੁੰਜ, ਔਂਕੜ ਲਾ ਕੇ ਲੱਲੇ ਨੂੰ। ਗੋਬਿੰਦ ਜੀਓ ਬਿਖ ਹਉਮੈ ਮਮਤਾ ਮੁੰਜ ਮੁੰਜ, ਨੱਕ ਦੇ ਵਿੱਚ ਮੁੰਜ, ਤਾਲੂ ਦੇ ਨਾਲ ਜਾ ਕੇ ਜ਼ਬਾਨ ਲੱਗੇਗੀ, ਮੁੰਜ। ਸਤ ਸੰਗਤ ਗੁਰ ਕੀ ਹਰ ਪਿਆਰੀ, ਮਿਲ ਸੰਗਤ ਹਰ ਰਸ ਭੁੰਜ ਭੁੰਜ ਭੁੰਜ। ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲੋ, ਸਰਨਾਗਤ ਸਾਧੂ ਪੰਜ ਪੰਜ, ਪੰਜ ਨਹੀਂ ਕਹਿ ਦੇਣਾ, ਧਿਆਨ ਰੱਖਣਾ, ਇਹ ਨੱਕ ਦੇ ਵਿੱਚ ਉਚਾਰਨ ਹੋਵੇਗਾ ਸ਼ਬਦ ਪੰਜ ਪੰਜ, ਇਸ ਤਰ੍ਹਾਂ ഞੰਝੇ ਦੇ ਪਿੱਛੇ ਆਵਾਜ਼ ਉਚਾਰਨ ਹੋਵੇ। ਹਮ ਡੁੱਬਦੇ ਪਾਥਰ ਕਾਢ ਲੇਹੋ, ਪ੍ਰਭ ਤੁਮ ਦੀਨ ਦਇਆਲ ਦੁੱਖ ਭੰਜ ਭੰਜ। ਪੰਜ ਨਹੀਂ ਕਹਿ ਦੇਣਾ, ਜੇ ਪੰਜ ਕਹਾਂਗੇ ਫਿਰ ਜੱਜੇ ਦੀ ਆਵਾਜ਼ ਨਿਕਲਦੀ ਹੈ। ਭੰਜ ਨੰਨ੍ਹਾ ਬੋਲਣਾ ਨੱਕ ਦੇ ਵਿੱਚ ਭੰਜ, ਕਿਉਂਕਿ ਇਸ ਸ਼ਬਦ ਦਾ ਸੰਗਤ ਜੀ ਅਭਿਆਸ ਕਰੋਗੇ ਤੇ ਜ਼ਰੂਰ ਆਵੇਗਾ, ਅਭਿਆਸ ਦੀ ਲੋੜ ਹੈ, ਕਿਉਂਕਿ ਗੁਰਬਾਣੀ ਜਿੰਨੀ ਯਾਦ ਕੀਤੀ ਜਾਵੇ ਉਨੀ ਥੋੜੀ ਹੈ।
ਸੋ ਵੱਧ ਤੋਂ ਵੱਧ ਅਭਿਆਸ ਜ਼ਰੂਰ ਕਰਨਾ। ਦੁੱਖ ਭੰਨ ਹਰ ਉਸਤਤ ਧਾਰੋ ਰਿੱਧ ਅੰਤਰ, ਸੁਆਮੀ ਸਤ ਸੰਗਤ ਮਿਲ ਬੁੱਧ ਲੰਨ ਲੰਨ। ਇਹ ਨੱਕ ਦੇ ਵਿੱਚ ਉਚਾਰਨ ਹੋਣਾ। ਲੱਲੇ ਟਿੱਪੀ ਲਾ ਕੇ ਨੰਨਿਆ ਨੰਨੇ ਦੇ ਔਂਕੜ ਲੱਗਿਆ, ਨੰਨ ਨੱਕ ਦੇ ਵਿੱਚ ਆਵਾਜ਼ ਕੱਢਣੀ ਹੈ। ਹਰ ਨਾਮੈ ਹਮ ਪ੍ਰੀਤ ਲਗਾਨੀ, ਹਮ ਹਰ ਵਿਟੋ ਘੁੰਮ, ਘੱਗਾ ਘੁੰਮ ਵੰਨ। ਪਹਿਲਾ ਵਾਹ ਵਾਹ ਪਿੱਛੇ ਨੰਨਿਆ ਹੈ, ਉੱਤੇ ਟਿੱਪੀ ਲੱਗੀ, ਜੋ ਟਿੱਪੀ ਲੱਗ ਜੇ ਉਹ ਵੀ ਨੱਕ ਵਿੱਚ ਉਚਾਰਨ ਹੁੰਦੀ ਏ, ਤੇ ਜਿੱਥੇ ਨੰਨਿਆ ਆ ਜੇ ਉਹ ਵੀ ਨੱਕ ਵਿੱਚ ਉਚਾਰਨ ਹੁੰਦਾ ਹੈ। ਮੰਨ, ਵੰਜ ਨਹੀਂ ਕਹਿਣਾ, ਮੰਨ ਮੰਨ। ਜਨ ਕੇ ਪੂਰ ਮਨੋਰਥ ਹਰ ਪ੍ਰਭ, ਹਰ ਨਾਮ ਦੇਵੋ ਹਰ ਨੰਨ ਨੰਨ, ਇਸ ਤਰ੍ਹਾਂ। ਜਨ ਨਾਨਕ ਮਨ ਤਨ ਆਨੰਦ ਭਇਆ ਹੈ, ਆਨੰਦ ਨਹੀਂ ਕਹਿਣਾ, ਆਨੰਦ ਭਇਆ ਹੈ। ਗੁਰ ਮੰਤਰ ਦਿਓ ਹਰ ਭੰਨ ਭੰਨ, ਧਿਆਨ ਰੱਖਣਾ, ਭੱਬੇ ਟਿੱਪੀ ਨੰਨੇ ਦੇ ਔਂਕੜ ਭੰਨ। ਸੋ ਸੰਗਤ ਜੀ, ਇਸ ਸ਼ਬਦ ਦਾ ਅਭਿਆਸ ਜ਼ਰੂਰ ਕਰਿਓ ਤੇ ਮੁਹਾਰਨੀ ਵੀ ਜ਼ਰੂਰ ਪਕਾਇਓ ਜੀ, ngੰਗੇ ਵਾਲੀ ਤੇ ਨੰਨੇ ਵਾਲੀ, ਫਿਰ ਤੁਹਾਨੂੰ ਇਹ ਸ਼ਬਦ ਆਉਣਗੇ। ਜਿੰਨਾ ਤੱਕ ਤੁਹਾਨੂੰ ngੰਗਾ ਤੇ ਨੰਨਿਆ ਨਹੀਂ ਆਖਣਾ ਆਉਂਦਾ, ਓਨਾ ਚਿਰ ਤੁਹਾਨੂੰ ਇਸ ਜਿਹੜੇ ਗੁਰਬਾਣੀ ਦੇ ਸ਼ਬਦ ਨੇ ਪੜ੍ਹਨੇ ਨਹੀਂ ਆਉਣਗੇ। ਅਭਿਆਸ ਜ਼ਰੂਰ ਕਰਿਆ ਮੁਹਾਰਨੀ ਦਾ ਤੇ ਇਸ ਸ਼ਬਦ ਦਾ ਅਭਿਆਸ ਜ਼ਰੂਰ ਕਰਿਆ ਜੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।